ਨੇ ਬਾਈ ਪੂਰਾ ਪੰਜਾਬੀ ਪਿੰਡ ਮਹਿਮਾ ਸਰ ਤੋਂ ਜਿਹੜੇ ਬਾਈ ਹੋਰੀਂ ਆਏ। ਬਾਈ, ਕੀ ਨਾਮ ਹੈ?
ਮੇਰਾ ਨਾਮ ਮਨਦੀਪ ਢਿੱਲੋਂ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਪੂਰੀ ਪੰਜਾਬੀ ਲੁੱਕ ਚ ਆਏ ਹੋ, ਲੋਕ ਤਾਂ ਪੰਜਾਬੀ ਨੂੰ ਭੁੱਲਦੇ ਜਾ ਰਹੇ।
ਹਾਂਜੀ ਬਾਈ ਜੀ, ਇਹ ਆਪਣਾ ਬਾਈ ਗੁਰਪ੍ਰੀਤ ਆਪਣਾ ਜਿਹੜਾ ਹੈਗਾ ਭਲਾਈਆਣੇ ਵਾਲੇ ਗੋਪੀ ਵੱਲੋਂ ਕਿਹਾ ਗਿਆ ਸੀਗਾ ਵੀ ਇਹ ਆਪਣੇ ਮੇਲੇ ਤੇ ਸਾਰੇ ਪੰਜਾਬੀ ਪਹਿਰਾਵੇ ਚ ਆਓ। ਬਾਕੀ ਅਸੀਂ ਤਾਂ ਪਿੰਡ ਵੀ ਕੁੜਤਾ ਚਾਦਰਾ ਪਾ ਕੇ ਰਹਿੰਦੇ ਆ ਬਾਈ, ਜੱਟਾਂ ਦੇ ਪੁੱਤ ਆ, ਸਾਨੂੰ ਖੇਤ ਬੰਨੇ ਦਾ ਕੰਮ ਕਰਦੇ ਆ ਤੇ ਇਹ ਪੰਜਾਬੀ ਸੱਭਿਆਚਾਰ ਨਾਲ ਜੁੜਨਾ ਚਾਹੀਦਾ ਹੈ, ਬਹੁਤ ਵਧੀਆ ਗੱਲ ਹੈ।
ਲੋਕ ਤਾਂ ਅੱਜ ਕੱਲ੍ਹ ਮਤਲਬ ਕੈਂਠਾ ਪਾਉਣਾ ਹੀ ਭੁੱਲ ਗਏ ਹੋਣੇ, ਤੁਸੀਂ ਤਾਂ ਖੁੰਡੀਆਂ ਵੀ ਚੱਕੀਆਂ।
ਹਾਂਜੀ ਬਾਈ, ਫਿਰ ਖੁੰਡਾ ਤੇ ਚਾਦਰਾ ਕੁੜਤਾ ਤਾਂ ਪਿੰਡ 'ਚ ਹੀ ਪਾਉਂਦੇ ਆ। ਇਹ ਐਂ ਆ ਵੀ ਮੇਲੇ ਦਾ ਕਰਕੇ ਥੋੜਾ ਜਿਹਾ ਕਾਂਠੇ ਦਾ ਤੇ ਲੋਕਾਂ ਵਾਲੀ ਜੋ।
ਬੜੇ ਸਮਾਰਟ ਲੱਗ ਰਹੇ ਹੋ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਤਾਂ ਫਿਰ ਕੀ ਕਹੋਗੇ ਨੌਜਵਾਨਾਂ ਨੂੰ? ਨਾਲ ਪੰਜਾਬੀ ਦੇ ਮੈਨੂੰ ਲੱਗਦਾ ਪੂਰੇ ਅੱਖਰ ਨਹੀਂ ਅੱਜ ਦੇ ਨੌਜਵਾਨਾਂ ਨੂੰ ਆਉਂਦੇ ਹੋਣੇ, ਤੁਸੀਂ ਪੰਜਾਬੀ ਦਾ ਥੈਲਾ ਬਣਾਇਆ।
ਇਹੀ ਕਹਿੰਦੇ ਆ ਜੀ, ਪੰਜਾਬੀ ਨੂੰ ਨਾ ਭੁੱਲੋ, ਜਿਹੜਾ ਬਾਹਰਲਾ ਕਲਚਰ ਆ ਉਹਨੂੰ ਨਾ ਅਪਣਾਓ, ਆਪਦੀ ਧਰਤੀ ਨਾਲ ਜੁੜੋ ਜੀ।
ਕੀ ਕਹੋਗੇ, ਨੌਜਵਾਨ ਨੇ ਧਰਤੀ ਨਾਲ ਜੁੜਦੇ ਜ਼ਰੂਰ ਹੈ, ਜੁੜਨ ਦੀ ਕੋਸ਼ਿਸ਼ ਕਰਦੇ ਹੈ, ਲੇਕਿਨ ਮਾੜੇ ਕੰਮਾਂ ਵੱਲ ਬਾਹਲੇ ਜਾਂਦੇ, ਚੰਗੇ ਕੰਮਾਂ ਵੱਲ ਘੱਟ ਜਾਂਦੇ।
ਇਹ ਤਾਂ ਜੀ ਗੱਲ ਤੋਂ ਵੱਡੀ ਗੱਲ ਤੇ ਜਿਹੜੇ ਪਿੰਡ ਦੇ ਬਜ਼ੁਰਗ ਆ ਨਾ, ਉਹਨਾਂ ਦਾ ਸਾਥ ਰੱਖੋ, ਉਹਨਾਂ ਦੀ ਗੱਲ ਸੁਣੋ, ਉਹਨਾਂ ਦੇ ਕੋਲੇ ਬੈਠੋ, ਉਹਦੇ ਨਾਲ ਜਿਹੜਾ ਬਾਹਲਾ ਫਰਕ ਪੈਂਦਾ ਹੈ। ਹਾਂਜੀ ਹਾਂਜੀ, ਮੰਡੀਰ ਪੁਣਾ ਛੱਡੋ, ਪਿੰਡ ਦੇ ਬਜ਼ੁਰਗਾਂ ਦੀ ਗੱਲ ਸੁਣੋ, ਉਹਨਾਂ ਨਾਲ ਯਾਰੀ ਰੱਖੋ, ਫਿਰ ਉਹ ਗੱਲ ਚੋਂ ਗੱਲ ਚੰਗੀ ਨਿਕਲਦੀ ਹੈ ਜੀ।
ਕਹਿੰਦੇ ਸੱਥ 'ਚ ਬਹਿ ਕੇ ਤਾਸ਼ ਖੇਡਦੇ ਆ, ਗੱਲਾਂ ਬੜੀਆਂ ਨੇ।
ਹਾਂਜੀ ਹਾਂਜੀ, ਸੱਥ ਚੋਂ ਹੀ ਨਿਕਲਦੀ ਹੈ ਸਾਰੀ ਕਬੀਲਦਾਰੀ ਜੀ, ਸੱਥ 'ਚ ਹੀ ਪਈ ਹੈ। ਜਿਹੜੀ ਬੰਦਾ ਸੱਥ 'ਚ ਬਹਿੰਦਾ, ਉਹਨੂੰ ਸਾਰੀ ਦੁਨੀਆਦਾਰੀ ਦਾ ਪਤਾ ਲੱਗ ਜਾਂਦਾ।
ਬਾਈ, ਕੀ ਨਾਮ ਹੈ?
ਮੇਰਾ ਨਾਮ ਸਰਪੰਚ ਸਰਬਜੀਤ ਸਿੰਘ ਕਾਲਾ ਭੁੱਲਰ।
ਸਰਪੰਚ ਸਾਹਿਬ।
ਹਾਂਜੀ, ਪਿੰਡ ਮੇਰਾ ਕੌਲੋਕੇ ਹੈ, ਰਾਮਪੁਰਾ ਫੂਲ ਤਹਿਸੀਲ ਚ।
ਗੱਲ ਨਾ ਲਾ ਦਿਓ ਮਾੜਾ ਜਿਹਾ।
ਇਹ ਨਹੀਂ ਲਹਿੰਦਾ, ਇਹ ਨਹੀਂ ਕੁਛ ਕਹਿੰਦਾ।
ਠੀਕ ਹੈ। ਹਾਂ। ਤਾਂ ਸਰਪੰਚ ਸਾਹਿਬ, ਫਿਰ ਪਿੰਡ ਦੀ ਚੌਧਰ ਵੀ ਇਹੀ ਰੱਖੀ ਹੈ?
ਸੇਵਾ, ਚੌਧਰ ਨਹੀਂ, ਸੇਵਾ ਕਰਦਾ ਮੈਂ।
ਸੇਵਾ ਕਰਦੇ ਹੋ?
ਸੇਵਾ।
ਆਈ ਰਹਿੰਦੇ ਹੋ ਪਿੰਡ ਨੂੰ ਫਿਰ?
ਕਦੇ ਕਦੇ।
ਕਦੇ ਕਦੇ।
ਹਾਂ, ਜਾਣੀ ਦੀ ਮਹੀਨੇ 'ਚ ਇੱਕ ਦੋ ਵਾਰੀ ਮੈਂ ਚਾਦਰਾ ਬੰਨ੍ਹਦਾ। ਰਿਸ਼ਤੇਦਾਰੀਆਂ 'ਚ ਜਾਂਦਾ, ਫਿਲਮ ਫੁਲਮ ਵੇਖਣ ਜਾਵਾਂ ਮਾਲ 'ਚ, ਉੱਥੇ ਵੀ ਬੰਨ੍ਹ ਕੇ ਜਾਂਦਾ।
ਫਿਲਮ ਦੇਖਣ ਵੀ ਚਲੇ ਜਾਂਦੇ ਹੋ ਫਿਰ?
ਮੈਨੂੰ ਮੇਰੇ ਦੋਸਤ ਕਹਿੰਦੇ, ਤੈਨੂੰ ਸੰਗ ਨਹੀਂ ਲੱਗਦੀ? ਮੈਨੂੰ ਸੰਗ ਕਾਹਦੀ, ਆਪਦਾ ਪਹਿਰਾਵਾ ਇਹ ਆ। ਹੈਂ?
ਇਹ ਕਹਿੰਦੇ ਅੱਜ ਕੱਲ੍ਹ ਇੰਗਲਿਸ਼ ਕਲਰ ਚੱਲਦੇ ਆ, ਅੱਜ ਕੱਲ੍ਹ ਤਾਂ ਤੁਸੀਂ ਦੇਸੀ ਜਿਹਾ ਬੰਨ੍ਹ ਕੇ ਜਾਂਦੇ ਹੋ।
ਤੇ ਦੇਸੀ ਵਧੀਆ ਰਹਿੰਦਾ। ਮੈਂ ਤਾਂ ਇਹ ਵੀ ਕਹਿ ਦਿੰਦਾ ਵੀ ਮੈਂ ਤਾਂ ਅਨਪੜ੍ਹ ਆ, ਮੈਨੂੰ ਬਾਹਲਾ ਪਤਾ ਨਹੀਂ। ਇਹ ਤਾਂ ਪੜ੍ਹੇ ਲਿਖੇ ਅੰਗਰੇਜ਼ੀ ਰੰਗ ਪਾ ਲੈਣਗੇ, ਅਨਪੜ੍ਹ ਬੰਦਾ ਤਾਂ ਦੇਸੀ ਰੰਗ ਹੀ ਪਾਊਗਾ ਨਾ।
ਤਾਂ ਫਿਰ ਉਹਨੂੰ ਕੀ ਸੁਨੇਹਾ ਦੋਗੇ ਅੱਜ ਦੇ ਨੌਜਵਾਨਾਂ ਨੂੰ?
ਅੱਜ ਦੇ ਨੌਜਵਾਨਾਂ ਨੂੰ ਮੈਂ ਇਹ ਕਹੂੰਗਾ ਵੀ ਧਰਤੀ ਨਾਲ ਜੁੜੋ, ਆਪਣੇ ਸੱਭਿਆਚਾਰ ਨਾਲ ਜੁੜੋ, ਆਪਣੇ ਪਹਿਰਾਵੇ ਨਾਲ ਜੁੜੋ। ਤੇ ਪਹਿਰਾਵੇ ਨੂੰ ਰੱਖਣਾ ਬਹੁਤ ਜ਼ਰੂਰੀ ਹੈ। ਸ਼ਾਇਦ ਇੱਕ ਵਾਰ ਕੋਈ ਆਪਣੇ ਪੰਜਾਬ ਦਾ ਅਮੀਰ ਵਿਅਕਤੀ ਕੈਨੇਡਾ 'ਚ ਗਿਆ ਸੀ, ਉਹ ਕੁੜਤਾ ਚਾਦਰਾ ਹੀ ਤੇ ਖੋਸੇ ਪਾ ਕੇ ਗਿਆ। ਉਹਦਾ ਮੁੰਡਾ ਕਹਿੰਦਾ, "ਬਾਪੂ ਜੀ, ਤੂੰ ਪੈਂਟ ਕੋਟ ਪਾ ਲਾ, ਇਹ ਨਾ ਪਾ।" ਉਹਨੇ ਜਵਾਬ ਦਿੱਤਾ, ਕਹਿੰਦਾ, ਜਦੋਂ ਅੰਗਰੇਜ਼ ਆਪਣੇ ਦੇਸ਼ 'ਚ ਆਉਂਦੇ ਆ ਤੇ ਉਦੋਂ ਉਹ ਆਪਣਾ ਪਹਿਰਾਵਾ ਤਾਂ ਪਾਉਂਦੇ ਨਹੀਂ, ਅਸੀਂ ਜਿੱਥੇ ਜਾਂਦੇ ਹਾਂ ਉਹੋ ਜਿਹਾ ਉਹਦੀ ਪਾ ਲੈਂਦੇ ਆ। ਇਸ ਕਰਕੇ ਸਾਨੂੰ ਆਪਦੇ ਪਹਿਰਾਵੇ ਨਾਲ ਜੁੜਨਾ ਚਾਹੀਦਾ।
ਕਿਸਾਨ ਮੇਲਾ ਦੇਖਿਆ ਤੁਸੀਂ ਪੂਰਾ, ਕਿੱਦਾਂ ਦਾ ਲੱਗਿਆ ਕਿਸਾਨ ਮੇਲਾ?
ਹਜੇ ਤਾਂ ਥੋੜਾ ਹੀ ਦੇਖਿਆ, ਉਹ ਥੋੜਾ ਬਾਹਲਾ ਸਵਾਦ ਜਿਹਾ ਨਹੀਂ ਆਇਆ। ਸਵਾਦ ਉਦੋਂ ਆਉਂਦਾ ਜਦੋਂ ਡੰਗਰ ਵੱਛਾ ਜਾਨਵਰ ਜ਼ਿਆਦੇ ਆਏ ਹੋਣ। ਇਹ ਤਾਂ ਹੱਟਾਂ ਤੇ ਵੀ ਸਮਾਨ ਵਾਧੂ ਪਿਆ ਹੈ।
ਤੇ ਜੀਵ ਜੰਤੂ ਜਿਹੜੇ ਚੋਟੀ ਦੇ ਹੁੰਦੇ ਆ, ਸਿਰ ਕੱਢਵੇਂ ਹੁੰਦੇ ਆ, ਇਨਾਮੀ ਹੁੰਦੇ ਜ਼ਿਆਦੇ, ਉਹ ਹੋਣ, ਉਦੋਂ ਹੀ ਨਜ਼ਾਰਾ ਆਉਂਦਾ। ਬਾਕੀ ਅੱਡੋ ਅੱਡੀ ਆਸ਼ਕੀ ਹੁੰਦੀ ਆ ਬੰਦੇ ਦੀ ਵੀ ਕਾਹਦੇ ਤੇ ਆ।
ਆਸ਼ਕੀ ਫਿਰ ਕਿੱਦਾਂ ਦੀ?
ਚੰਗਾ ਚੰਗਾ ਐਫਰਟਸ ਕੀਤਾ ਮੁੰਡਿਆਂ ਨੇ ਜਿਨ੍ਹਾਂ ਨੇ ਮੇਲਾ ਕਰਾਇਆ, ਤੇ ਜੇ ਇਹੋ ਜਿਹੇ ਮੇਲੇ ਲੱਗਦੇ ਰਹਿਣ ਤੇ ਸਾਡੀ ਕਿਸਾਨੀ ਬਚੀ ਰਹੇ।
ਅੱਜ ਕੱਲ੍ਹ ਤੇ ਬਾਹਰ ਜਾਣ ਦਾ ਬਾਹਲਾ ਕਹਿੰਦੇ ਹੋਇਆ।
ਮੈਨੂੰ ਤਾਂ ਆਪ ਸੀਗਾ, ਦੋ ਵਾਰੀ ਵੀਜ਼ਾ ਰਿਫਿਊਜ਼ ਹੋ ਗਿਆ, ਹੁਣ ਠੇਕੇ ਬੈਠ ਗਿਆ।
ਮੈਂ ਕਿਹਾ ਕਿੰਨੇ ਦਾ ਚੂਨਾ ਲੱਗਿਆ?
ਚੂਨਾ ਚਾਨਾ ਕੋਈ ਨਹੀਂ ਲੱਗਿਆ, PR case ਸੀ ਮੇਰੇ ਦੋ ਵਾਰ ਆਸਟ੍ਰੇਲੀਆ ਦੇ, ਉਹ ਰਿਫਿਊਜ਼ ਹੋ ਗਏ ਸੀ। ਬਾ ਹੁਣ ਆਏ ਆ ਵੀ ਆਹ ਪਿੰਡ ਦੀ ਸੇਵਾ ਕਰੀ ਜਾਂਦਾ।
ਹਾਂ, ਚੰਗਾ ਕੰਮ ਮਿਲ ਗਿਆ।
ਆ ਚੰਗਾ ਹੈ, ਬਹੁਤ ਚੰਗਾ ਹੈ।
ਕੀ ਨਾਮ ਹੈ ਕਾਕੇ ਤੇਰਾ?
ਵਿਸ਼ਵਜੋਤ।
ਹੈਂ?
ਵਿਸ਼ਵਜੋਤ।
ਅੱਛਾ, ਵਿਸ਼ਵਜੋਤ ਹੈ। ਜਦੋਂ ਤੂੰ ਚਲੋ ਪੰਜਾਬੀ ਲੁੱਕ ਚ ਆਇਆ, ਤੇਰੀ ਉਮਰ ਛੋਟੀ ਸੀ, ਤੈਨੂੰ ਕਿਹਨੇ ਸਿਖਾਇਆ ਵੀ ਐਂ ਬਣ ਕੇ ਜਾਣਾ ਹੈ?
ਪਾਪਾ ਨੇ।
ਪਾਪਾ ਨੇ? ਪਾਪਾ ਫਿਰ ਕੀ ਕਹਿੰਦੇ ਸੀ, ਐਂ ਬਣ ਕੇ ਜਾਣਾ ਹੈ? ਤੇ ਵੱਡਾ ਹੋ ਗਿਆ ਫਿਰ ਤੈਨੂੰ ਐਂ ਬਣ ਕੇ ਗਿਆ ਕੀ ਬਣੂਗਾ?
ਵੱਡਾ ਹੋ ਕੇ ਆਰਮੀ ਆਫੀਸਰ।
ਆਰਮੀ 'ਚ ਤਾਂ ਫਿਰ ਇਹ ਪਾਣ ਨਹੀਂ ਦੇਣਾ, ਫਿਰ ਤੂੰ ਕਿਵੇਂ ਪਾਇਆ ਕਰੇਗਾ?
ਛੁੱਟੀ ਹੋ ਗਈ ਉਦੋਂ, ਜਦੋਂ ਛੁੱਟੀਆਂ ਹੋਇਆ ਕਰਨਗੀਆਂ ਉਦੋਂ ਪਾ ਲਿਆ ਕਰੂੰ।
ਉਦੋਂ ਪਾਇਆ ਕਰੇਗਾ, ਚੱਲ ਠੀਕ ਹੈ ਪੁੱਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਇਸ ਟਾਈਮ ਭੁੱਚੋ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕਿਸਾਨ ਦਾ ਇੱਕ ਮੇਲਾ, ਕਿਸਾਨ ਮੇਲਾ ਜਿਹੜਾ ਬਹੁਤ ਹੀ ਧੂਮ-ਧਾਮ ਦੇ ਨਾਲ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ। ਤੇ ਅੱਜ ਮੇਰੇ ਨਾਲ ਇੱਕ ਕੈਂਠੇ ਚਾਦਰੇ ਪਾਇਆ ਹੋਇਆ ਮੁੰਡਾ ਹੈ। ਇਹ ਤਸਵੀਰਾਂ ਦੇਖ ਲਓ, ਇਹ ਪੂਰਾ ਪੰਜਾਬੀ ਲੁੱਕ ਦੇ ਵਿੱਚ ਇਹ ਮੁੰਡਾ ਜਿਹੜਾ ਇੱਥੇ ਪਹੁੰਚਿਆ। ਮੈਂ ਬਾਈ ਨੂੰ ਕੋ ਘੁੰਮ ਕੇ ਜਿਹੜਾ ਪੂਰਾ ਪਿੱਛੇ ਪੰਜਾਬ ਹੈ ਉਹ ਦਿਖਾਇਆ ਬਾਈ ਨੇ। ਇਹ ਪੰਜਾਬ ਦਾ ਜਿਹੜਾ ਫੋਕਸ ਹੈ ਜਿਹੜਾ ਉਸ ਤੇ ਜਿਹੜਾ ਕਰ ਲਵੇ ਤਾਂ ਪੰਜਾਬ ਦਿਖਾਇਆ, ਪੰਜਾਬ ਦੀ ਸਥਿਤੀ ਦਿਖਾਈ ਹੈ, ਕੀ ਪੰਜਾਬ ਹੈ, ਕੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਕੀ ਕੁਛ ਉਸ ਸ਼ਬਦ ਵੀ ਕੁਛ ਲਿਖੇ ਹੋਏ ਨੇ, ਤਾਂ ਵੱਖ-ਵੱਖ ਸ਼ਬਦਾਂ ਦੇ ਵਿੱਚ ਗੱਲਬਾਤ ਕਰੂੰ। ਕੀ ਨਾਮ ਬਾਈ ਤੇਰਾ?
ਗੁਰਿੰਦਰਜੀਤ ਸਿੰਘ ਜੀ।
ਅੱਛਾ, ਗੁਰਿੰਦਰਜੀਤ ਸਿੰਘ। ਤਾਂ ਕਿਵੇਂ ਦੇਖੇਗਾ ਤੂੰ ਅੱਜ ਪੂਰਾ ਪੰਜਾਬੀ ਲੁੱਕ ਚ ਹੈ, ਲੋਕ ਤਾਂ ਸੱਭਿਆਚਾਰ ਭੁੱਲਦੇ ਜਾ ਰਹੇ ਹੈ।
ਬਸ ਜੀ, ਵੱਧ ਤੋਂ ਵੱਧ ਹੀ ਆਪਣੇ ਪੰਜਾਬ ਨਾਲ ਪਿਆਰ ਕਰੋ ਜੀ।
ਹੈਂ?
ਪਿਆਰ ਨਾਲ, ਪੰਜਾਬ ਨਾਲ ਪਿਆਰ ਕਰੋ।
ਅੱਛਾ, ਪੰਜਾਬ ਨਾਲ ਪਿਆਰ ਕਰੋ। ਤੁਸੀਂ ਜਿਹੜਾ ਪਿੱਛੇ ਪੰਜਾਬ ਬਣਾਇਆ ਹੈ, ਤਾਂ ਪੰਜਾਬ ਕਿੱਦਾਂ ਦਾ ਬਣਾਇਆ, ਕੀ ਕੁਛ ਲਿਖਿਆ ਹੋਇਆ ਉਹਦੇ?
ਉਹਦੇ ਵਿੱਚ ਖੇਤ ਹੈ ਜੀ, ਕਬੱਡੀ ਹੈ ਜੀ, ਬਾਕੀ ਹੋਰ ਕਲਚਰ ਦੇ ਰਿਲੇਟਡ ਸਾਰਾ ਕੁਛ ਹੈ ਜੀ।
ਤਾਂ ਸੁਨੇਹਾ ਕੀ ਦੇਣਾ ਚਾਹੇਗਾ ਨੌਜਵਾਨਾਂ ਨੂੰ?
ਬਸ ਵੀ ਵੱਧ ਤੋਂ ਵੱਧ ਕਿਸਾਨੀ ਨਾਲ ਜੁੜੋ।
ਵੱਧ ਤੋਂ ਵੱਧ ਕਿਸਾਨੀ ਨਾਲ ਜੁੜੋ। ਕਿਵੇਂ ਜੋੜੇਗਾ ਕਿਸਾਨੀ ਨਾਲ, ਕਿਸ ਤਰ੍ਹਾਂ ਜਿਹੜੀ ਕਿਸਾਨੀ ਜੁੜੂਗੀ?
ਵੀ ਆਪਣੇ ਸੱਭਿਆਚਾਰ ਨੂੰ ਫੋਲੋ ਕਰੋ ਜੀ। ਹੋਰ ਵੀ ਦੇਖੋ ਵੀ ਅੱਗੇ ਸਾਰਾ ਕੁਛ ਵੀ ਅਸੀਂ ਕਿਵੇਂ ਕਿਵੇਂ ਪਿਛਲੇ ਸਮੇਂ 'ਚ ਕੀ ਕੀ ਕੁਛ ਕੀਤਾ ਸਾਡੇ ਕਿਸਾਨਾਂ ਨੇ।
ਤਾਂ ਕਿਸਾਨਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਤੇ ਅੱਜ ਦੇ ਨੌਜਵਾਨਾਂ ਦਾ ਮਤਲਬ ਕੈਂਠੇ ਦਾ ਨਾਮ ਨਹੀਂ ਪੂਰਾ ਪਤਾ ਹੋਣਾ।
ਹਾਂ।
ਤਾਂ ਉਹਨਾਂ ਨੂੰ ਕੀ ਕਹਿਣਾ ਚਾਹੇਗਾ?
ਆਪਦੇ ਕਲਚਰ ਨਾਲ ਜੁੜੋ ਜੀ, ਬਸ ਆਹੀ ਕਹਿਣਾ ਚਾਹੁੰਦਾ ਮੈਂ ਤਾਂ ਜੀ।
ਕਲਚਰ ਨਾਲ ਜੁੜੋ, ਠੀਕ।